ਜਿਲੇ ਦੇ ਜਿੰਨੇ ਵੀ ਬਲਕ ਸੰਪਤੀ ਦੇ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਸਾਡੇ ਜੁਝਾਰੂ ਜੇਤੂ ਤੇ ਜਿਹੜੇ ਕੁਝ ਚੰਦ ਵੋਟਾਂ ਤੋਂ ਅ ਰਹਿ ਵੀ ਗਏ ਸਾਰਿਆਂ ਨੂੰ ਅਸੀਂ ਮਿਲੇ ਤੇ ਕਿਉਂਕਿ ਉਹ ਲੋਕਾਂ ਦੇ ਵਿੱਚ ਗਏ ਨੇ ਬਿਲਕੁਲ ਨਬਜ਼ਾਂ ਦੇ ਨੇੜੇ ਗਏ ਨੇ ਤੇ ਉਹਨਾਂ ਨੇ ਬਹੁਤ ਸਾਰੇ ਸੁਝਾਅ ਵੀ ਦਿੱਤੇ ਨੇ ਜੋ ਲੋਕ ਚਾਹੁੰਦੇ ਨੇ ਤੋ ਇਹ ਹੀ ਇੱਕ ਤਰੀਕਾ ਹੈ ਲੋਕਤੰਤਰ ਦੇ ਵਿੱਚ ਪਬਲਿਕ ਦੇ ਦੇਲਾਂ ਦੀ ਗੱਲ ਜਾਣਨ ਦਾ ਕਿ ਜਿਹੜੀ ਬਲਾਕ ਸਮਤੀ ਦੀ ਲੇਅਰ ਜਾਂ ਜ਼ਿਲ੍ਹਾ ਪ੍ਰਸ਼ਦ ਦੀ ਲੇਅਰ ਹੈ ਜਾਂ ਸਰਪੰਚੀ ਦੀ ਲੇਅਰ ਹੈ ਇਹ ਬਿਲਕੁਲ ਗਰਾਊਂਡ ਤੇ ਗਰਾਊਂਡ ਜ਼ੀਰੋ ਤੇ ਰਹਿੰਦੀ ਹੈ ਤੇ ਬੜੇ ਸੁਝਾਅ ਅੱਛੇ ਆਏ ਨੇ ਔਰ ਕਿਹੜੇ-ਕਿਹੜੇ ਪਿੰਡਾਂ ਵਾਲੇ ਕੀ-ਕੀ ਚਾਹੁੰਦੇ ਨੇ ਇਹਦੇ ਬਾਰੇ ਕੱਲ ਮੈਂ ਧੂਰੀ ਦੇ ਵਿੱਚ ਸਾਰਾ ਦਿਨ ਲਾਇਆ ਤੇ ਲਗਭਗ ਸੇਮ ਹੀ ਹੈ ਉਹ ਪਿੰਡਾਂ ਦੀਆਂ ਸਮੱਸਿਆਵਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਨੂੰ ਵਿਧਾਨ ਸਭਾ ਦੇ ਵਿੱਚ ਕੈਬਨਿਟ ਦੇ ਵਿੱਚ ਜਾਂ ਸਾਨੂੰ ਸਰਕਾਰ ਚਲਾਉਣ ਦੇ ਵਿੱਚ ਬਹੁਤ ਸਹਾਈ ਹੋਣਗੇ ਸੁਜੈਸ਼ਨ ਕਿ ਅਸੀਂ ਉਹਨਾਂ ਕਾਨੂੰਨਾਂ ਨੂੰ ਅਮੈਂਡ ਕਰ ਸਕੀਏ ਜਾਂ ਨਵੇਂ ਕਾਨੂੰਨ ਬਣਾ ਸਕੀਏ ਜਿਨ੍ਹਾਂ ਨਾਲ ਪਿੰਡਾਂ ਦਾ ਵਿਕਾਸ ਹੁੰਦਾ ਹੋਵੇ ਤਰੱਕੀਆਂ ਹੁੰਦੀਆਂ ਹੋਣ ਤੇ ਆਲਰੇਡੀ ਅਸੀਂ ਵਪਾਰ ਵਾਲੇ ਪਾਸਿਓ ਜਪਾਨ ਕੋਰੀਆ ਦਾ ਬੜਾ ਸਫਲ ਦੌਰਾ ਕੀਤਾ ਤੇ ਉਹ ਕੰਪਨੀਆਂ ਜਿਹੜੀਆਂ ਨੇ ਉਹ ਇੱਕ ਇੱਕ ਕਰਕੇ ਹੁਣ ਰਿਸਪੌਂਡ ਵੀ ਕਰ ਰਹੀਆਂ ਨੇ ਉਹ ਆ ਕੇ ਦੇਖਣਾ ਚਾਹੁੰਦੇ ਨੇ ਇੱਥੋਂ ਦਾ ਮਾਹੌਲ ਕਲਚਰ ਪਲੱਸ ਆਪਣੇ ਬਿਜ਼ਨਸ ਦਾ ਕੀ ਉਹਨਾਂ ਉਹ ਕਿੱਥੇ ਕਿੱਥੇ ਕਰ ਸਕਦੇ ਨੇ ਉਹਨਾਂ ਲਈ ਕਿਹੜੀ ਲੁਧਿਆਣਾ ਫਰੀਦਕੋਟ ਮੋਗਾ ਅੰਮ੍ਰਿਤਸਰ ਜਾਂ ਮੋਹਾਲੀ ਕਿਤੇ ਵੀ ਉਹ ਚਾਹਣਗੇ ਅਸੀਂ ਉਹਨਾਂ ਨਾਲ ਸਹਿਯੋਗ ਵੀ ਕਰਾਂਗੇ ਤੇ ਉਹਨਾਂ ਨੂੰ ਕੋਈ ਐਨਓਸੀ ਲੈਣੀ ਆ ਜਾਂ ਅਪਰੂਵਲਸ ਲੈਣੀਆਂ ਉਹ ਵੀ ਕਰਨ ਤੇ ਬਾਕੀ ਖੇਤੀ ਬਾਰੇ ਜੋ ਵੀ ਫੈਸਲੇ ਜਿਹੜੇ ਨੇ ਉਹ ਜੇ ਕੋਈ ਕੇਂਦਰ ਸਰਕਾਰ ਇਹੋ ਜਿਹਾ ਫੈਸਲਾ ਕਰਦੀ ਹੈ ਜਿਹਦੇ ਨਾਲ ਨੁਕਸਾਨ ਹੁੰਦਾ ਹੋਵੇ ਪੰਜਾਬ ਦਾ ਤੇ ਉਹਦਾ ਵਿਰੋਧ ਵੀ ਕਰਦੇ ਆ ਤੇ ਉਹਦੇ ਉਹਦਾ ਟਟ ਕੇ ਉੱਥੇ ਆਵਾਜ਼ ਬਿਠਾਉਨੇ ਆ ਜਿਵੇਂ ਰੀਸੈਂਟਲੀ ਹੁਣ ਮਨਰੇਗਾ ਜਿਹੜੀ ਹੈ ਮਨਰੇਗਾ ਕਹਿੰਦੇ ਨੇ ਉਹ ਉਹਦੇ ਸਾਰਾ ਉਹਦਾ ਜਿਹੜਾ ਉਹ ਸਕੀਮ ਦੇ ਜਿਹੜੇ ਕਲੋਜ਼ ਹੀ ਬਦਲਦੇ ਸਾਰੇ ਇਹ ਕੇਂਦਰ ਸਰਕਾਰ ਕਰਦੀ ਇਹ ਬੀਜੇਪੀ ਸਰਕਾਰ ਜਿਹੜੀ ਹੈ ਇਹ ਗਰੀਬਾਂ ਦੇ ਹੱਕ ਖੋਣ ਤੇ ਲੱਗੀ ਹੋਈ ਐ ਭਾਵੇਂ ਉਹ ਅਗਨੀ ਵੀਰਹੀਂ ਸਾਡੇ ਪਿੰਡਾਂ ਦੇ ਕੋਈ ਅਗਨੀ ਵੀਰ ਚ ਪਿੰਡਾਂ ਦੇ ਲੋਕਾਂ ਦੇ ਆਮ ਘਰਾਂ ਦੇ ਮੁੰਡੇ ਹੀ ਭਰਤੀ ਹੁੰਦੇ ਫੌਜ ਹੁਣ ਉਹਨਾਂ ਨੂੰ 3 ਸਾਲਾਂ ਬਾਅਦ ਕਹਿੰਦੇ ਸਾਬਕਾ ਬਣਾ ਕੇ ਅਸੀਂ ਤੁਹਾਨੂੰ ਵਾਪਸ ਭੇਜ ਦਾਂਗੇ 18 ਸਾਲ ਦੇ ਭਰਤੀ ਹੋਣਗੇ 21-22 ਸਾਲ ਦੇ ਵਾਪਸ ਆ ਜਾਣਗੇ ਉਹ ਸਾਬਕਾ ਬਣ ਕੇ ਨਾ ਇੱਧਰ ਦੇ ਨਾ ਉੱਧਰ ਦੇ ਹੈਨਾ ਉਹ ਕਹਿੰਦੇ ਜੀ ਫੌਜ ਦਾ ਬਟਾ ਜਟ ਬਜਟ ਘਟਾਉਣਾ ਤੇ ਫਿਰ ਹੁਣ ਆ ਨਰੇਗਾ ਦੇ ਵਿੱਚ 100 ਦਿਨ ਤਾਂ ਪੂਰਾ ਨਹੀਂ ਹੁੰਦਾ ਸੀ ਇਹਨਾਂ ਤੋਂ ਕਦੇ ਮੁਸ਼ਕਲ ਨਾਲ 20% ਜਾਂ 22-23% ਤੱਕ 100 ਦਿਨ ਕਿਸੇ ਵੀ ਕੋਈ ਸਰਪੰਚ ਅੱਛਾ ਹੈ ਜਾਂ ਕੋਈ ਸੈਕਟਰੀ ਨਰੇਗਾ ਦਾ ਅੱਛਾ ਹੈ ਤਾਂ ਉਹ ਕੰਮ 100 ਦਿਨ ਤੱਕ ਲੈ ਜਾਂਦੀ ਨਹੀਂ ਤਾਂ 40-50 ਦਿਨ ਤੋਂ ਬਾਅਦ ਮਰੇਗਾ ਹੀ ਨਹੀਂ ਚੱਲੀ ਇਹ ਕਹਿੰਦੇ ਜੇ ਅਸੀਂ 125 ਦਿਨ ਕਰਤੇ ਤੇ ਨਾਲ ਕੰਮਾਂ ਦੇ ਉੱਤੇ ਪਾਬੰਦੀ ਲਾ ਦਿੱਤੀ ਕਿ ਇਰੀਗੇਸ਼ਨ ਦਾ ਕੰਮ ਨਹੀਂ ਕਰਾ ਸਕਦੇ ਕੋਈ ਖਾਲੇ ਪਾਉਣੇ ਆ ਪੰਜਾਬ ਦੇ ਵਿੱਚ ਅਸੀਂ ਅ ਟੇਲਾਂ ਤੱਕ ਪਾਣੀ ਪਹੁੰਚਾ ਰਹਿਆਂ ਜਾਂ ਜਿੱਥੇ 40 50 ਸਾਲ ਤੋਂ ਪਾਣੀ ਨਹੀਂ ਪਹੁੰਚਿਆ ਅਸੀਂ ਉੱਥੇ ਪਾਣੀ ਪਹੁੰਚਾ ਰਹਿਆਂ ਉਹ ਖਾਲੇ ਬਣਾਉਣੇ ਆ ਉੱਥੇ ਨਰੇਕਾ ਦੀ ਜਿਹੜੀ ਲੇਬਰ ਇਸਤੇਮਾਲ ਕੀਤੀ ਜਾ ਸਕਦੀ ਕਹਿੰਦੇ ਨਹੀਂ ਤੁਸੀਂ ਵਰਤ ਨਹੀਂ ਸਕਦੇ ਕੋਈ ਅੰਡਰਗਰਾਉਂਡ ਪਾਈਪਾਂ ਪਾਉਣੀਆਂ ਨੇ ਉਹਦੇ ਚ ਨਰੇਕਾ ਇਸਤੇਮਾਲ ਕੀਤੀ ਜਾ ਸਕਦੀ ਕਹਿੰਦੇ ਨਹੀਂ ਤੁਸੀਂ ਉੱਥੇ ਨਹੀਂ ਵਰ ਸਕਦੇ ਟੋਬੇ ਤੇ ਛੱਪੜ ਉਹ ਕਹਿੰਦੇ 5 ਸਾਲ ਸਾਲ ਦੇ ਵਿੱਚ ਇੱਕ ਵਾਰੀ ਤੁਸੀਂ ਸਿਰਫ ਉਹਨੂੰ ਛੇੜ ਸਕਦੇ ਮਤਲਬ ਉਹਨੂੰ ਉਹਨਾਂ ਨੂੰ ਕੀ ਕਰਨਾ ਹੈ ਉਹਨੂੰ ਕੋਈ ਹਾਪਰ ਸਕੀਮ ਚ ਲੈ ਕੇ ਆਉਣਾ ਜਾਂ ਸੀਚੇਵਲ ਸਕੀਮ ਚ ਲੈ ਕੇ ਆਉਣਾ ਇੱਕ ਵਾਰੀ ਸਿਰਫ ਠੀਕ ਠੀਕ ਕਰ ਸਕਦੇ ਹੋ ਕੰਸਟਰਕਸ਼ਨ ਚ ਨਹੀਂ ਆ ਸਕਦੇ ਜੀ ਕੋਈ ਲਾਇਬ੍ਰੇਰੀਆਂ ਬਣਾਉਣੀਆਂ ਨੇ ਸਕੂਲ ਬਣਾਉਣੇ ਮੰਡੀ ਬਣਾਉਣੀ ਹੈ ਇੱਕ ਪਾਸੇ ਤਾਂ ਕੰਮਾਂ ਤੇ پابੰਦੀ ਲਾਤੀ ਇੱਕ ਪਾਸੇ ਕਹਿੰਦੇ 125 ਦਿੰਦਿਆਂ ਵਾਂਗੇ ਆਪ ਹੀ ਆਪ ਦੀ ਸਕੀਮ ਦਾ ਵਿਰੋਧ ਕਿਵੇਂ ਕਰ ਸਕਦੇ ਨੇ ਫਿਰ ਕਹਿੰਦੇ 40% ਸਟੇਟਾਂ ਦੇਣਗੀਆਂ ਠੀਕ ਹੈ ਜੀ ਦੇ ਦਾਂਗੇ ਤੁਸੀਂ ਆਰਡੀਐਫ ਦਾ ਪੈਸਾ ਤਾਂ ਜਾਰੀ ਕਰ ਦਿਓ ਸਾਡਾ ਤੁਸੀਂ ਸਾਡਾ ਜਿਹੜਾ ਆਪਣਾ ਜੀਐਸਟੀ ਦਾ ਪੈਸਾ ਜਾਰੀ ਕਰ ਦਿਓ ਸਾਡਾ ਜਿਹੜਾ ਤੁਸੀਂ ਸਟੇਟਾਂ ਦਾ ਰੋਕੀ ਬੈਠੇ ਹੋ ਖਾਸ ਤੌਰ ਤੇ ਜਿਹੜੀਆਂ ਨਾਨ ਬੀਜੇਪੀ ਪਾਰਟੀਆਂ ਕੋਲ ਸਟੇਟਾਂ ਨੇ ਜਿਹੜਾ ਉਹਨਾਂ ਦਾ ਪੈਸਾ ਰੋਕੀ ਬੈਠਾ ਸਾਨੂੰ ਉਹ ਤਾਂ ਜਾਰੀ ਕਰ ਦਿਓ ਉਤੋਂ ਸਾਨੂੰ ਤੁਸੀਂ ਨਵੀਆਂ ਸਕੀਮਾਂ ਲਿਆ ਕੇ ਸਟੇਟਾਂ ਤੇ ਭਾਰ ਪਾ ਰਹੇ ਹੋ ਸੋ ਇਸ ਕਰਕੇ ਵਿਸ਼ੇਸ਼ ਸੈਸ਼ਨ ਜਿਹੜਾ 30 ਤਰੀਕ ਨੂੰ ਵਿਧਾਨ ਸਭਾ ਦਾ ਬੁਲਾਇਆ ਹੋਇਆ ਉਹਦੇ ਵਿੱਚ ਹਰ ਇੱਕ ਨੂੰ ਜਿਹੜੇ ਵੀ ਚੁਣੇ ਹੋਏ ਨਮਾਇੰਦੇ ਨੇ ਉਹਨਾਂ ਨੂੰ ਬੋਲਣ ਦਾ ਮੌਕਾ ਮਿਲੂਗਾ ਚਾਹੇ ਉਹ ਕਾਂਗਰਸ ਵੱਲੋਂ ਹੋਣ ਚਾਹੇ ਅਕਾਲੀ ਦਲ ਵੱਲੋਂ ਹੋਣ ਚਾਹੇ ਆਜਾਦ ਉਮੀਦਵਾਰ ਹੋਣ ਚਾਹੀਏ ਉਹ ਬੀਐਸਪੀ ਦੇ ਨੇ ਜਾਂ ਭਾਜਪਾ ਵਾਲੇ ਵੀ ਆ ਕੇ ਬੋਲ ਲੈਣ ਪੱਖ ਰੱਖ ਦੇਣਾ ਆਪਦਾ ਆਪਣਾ ਉਹ ਵੀ ਤੇ ਤਾਂ ਕਿ ਪਿੰਡਾਂ ਦੇ ਲੋਕਾਂ ਦੇ ਮਨ 'ਚ ਜਿਹੜਾ ਏ ਡਰ ਬਹਿ ਗਿਆ ਕਿ ਨਿਰਗੈ ਹੀ ਖਤਮ ਕਰਨ ਲੱਗਿਆ ਤੇ ਕਿਹੜੀ ਸਰਕਾਰ ਖਤਮ ਕਰਨ ਲੱਗੀ ਏ ਇਹ ਵੀ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਇਹ ਜਿਹੜਾ ਉੱਪਰੋਂ ਆਰਡਰ ਆਏ ਨੇ ਮੋਦੀ ਦੇ ਤੇ ਉਹ ਕਦੇ ਚੰਡੀਗੜ੍ਹ ਕਹਿੰਦੇ ਨੇ ਸਾਡਾ ਜੀ ਚੰਡੀਗੜ੍ਹ ਚ ਐਮੈਂਡਮੈਂਟ ਕਰਦੇ ਕਦੇ ਪੰਜਾਬ ਯੂਨੀਵਰਸਿਟੀ ਕਹਿੰਦੇ ਨੇ ਸਾਡੀ ਕਦੇ ਪੀਬੀਐਮਪੀ ਕਹਿੰਦੇ ਨੇ ਸਾਡੀ ਇਹ ਚ ਸੋਧ ਕਰਾਂਗੇ ਹੈ ਜਿੱਥੇ ਵੀ ਮੌਕਾ ਮਿਲਦਾ ਜਿਵੇਂ ਨਾਰਥ ਜ਼ੋਨ ਕੌਂਸਲ ਦੀ ਜਿਹੜੀ ਮੀਟਿੰਗ ਸੀ ਉਹਦੇ ਵਿੱਚ ਮੈਂ ਡਟ ਕੇ ਪੰਜਾਬ ਦੇ ਜਿਹੜੇ ਐਸਵਾਈਐਲ ਤੋਂ ਲੈ ਕੇ ਸਾਰੇ ਜਿਹੜੇ ਪੰਜਾਬ ਦੇ ਮੁੱਦੇ ਨੇ ਮੈਂ ਉਹਨਾਂ ਦਾ ਡਟ ਕੇ ਆਪਣਾ ਪੱਖ ਰੱਖਿਆ ਕਿ ਜੀ ਤੁਸੀਂ ਵੱਡਾ ਭਾਈ ਵੱਡਾ ਭਾਈ ਹਿਮਾਚਲ ਕਹਿੰਦਾ ਵੱਡਾ ਭਾਈ ਪੰਜਾਬ ਹੈ ਸਾਡਾ ਹਰਿਆਣਾ ਕਹਿੰਦਾ ਸਾਡਾ ਵੱਡਾ ਭਾਈ ਪੰਜਾਬ ਹੈ ਰਾਜਸਥਾਨ ਨਾਲ ਕਹਿੰਦੇ ਨੇ ਤੁਹਾਡੇ ਨਾਲ ਲੱਗਦੇ ਗਵੰਡੀਆਂ ਮਤਲਬ ਵੱਡਾ ਭਾਈ ਵੱਡਾ ਭਾਈ ਕਰਕੇ ਤੁਸੀਂ ਸਾਨੂੰ ਸਾਡੇ ਆਪ ਦੇ ਹੱਕ ਤੁਸੀਂ ਤਾਂ ਨਹੀਂ ਖੋ ਸਕਦੇ ਨਾ ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੇ ਜੋ ਜ਼ਿੰਮੇਵਾਰੀ ਦਿੱਤੀ ਹੈ ਉਹਨੂੰ ਤੰਦ ਹੀ ਨਾ ਨਿਭਾ ਰਹੇ ਆ ਸਾਡੇ ਦਿਲ ਦੀ ਹਰ ਇੱਕ ਧੜਕਨ 'ਚ ਪੰਜਾਬ ਵਸਦਾ ਹੈ ਪੰਜਾਬ ਵਾਸਤੇ ਜੋ ਵੀ ਮਤਲਬ ਸਾਡੇ ਵਾਸਤੇ ਹੋਇਆ ਅਸੀਂ ਉਹ ਪੰਜਾਬ ਦੇ ਹੱਕ ਦੇ ਵਿੱਚ ਫੈਸਲੇ ਸੁਣਾਉਣ 'ਚ ਕੋਈ ਗਰੇਜ ਨਹੀਂ ਕਰਾਂ। ਜੇਕਰ ਬੰਗਾਲੇ ਕਾਜੀ ਸਮੱਸਿਆਤ ਹੋਣੀ ਹੈ ਪਰ ਸ਼ਹਿਰ ਨਗਰ ਕੌਂਸਲ ਦਾ ਬੁਰਾ ਹਾਲ ਹੈ ਜਿਵੇਂ ਅਸੀਂ ਹਸਤੀਫਾ ਦੇ ਚੁੱਕੇ ਨੇ ਸ਼ਹਿਰ 'ਚ ਸਫਾਈ ਨਹੀਂ ਹੋ ਰਹੀ ਕਰਮਚਾਰੀ ਕੰਮ ਨਹੀਂ ਕਰ ਰਹੇ ਇਹ ਤੁਸੀਂ ਕਿਹੜੇ ਸ਼ਹਿਰ ਦੀ ਗੱਲ ਕਰ ਰਹੇ ਕੱਲੀ ਸੰਗਰੂਰ ਦੀ ਗੱਲ ਹੈ ਹਾਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਦਾ ਵੀ ਕੋਈ ਪ੍ਰਬੰਧ ਕੀਤਾ ਜਾਊਗਾ ਇੱਕ ਮਿੰਟ ਜੀ ਮੈਂ ਜਵਾਬ ਦੇ ਦਿੰਦਾ ਹਾਂ ਔਨਰ ਦਿਨਾਂ ਚ ਉਹਦਾ ਵੀ ਪ੍ਰਬੰਧ ਕੀਤਾ ਜਾਊਗਾ ਜਿਹੜੇ ਜਿਹੜੇ ਸ਼ਹਿਰਾਂ ਚ ਕੋਈ ਗੰਦਗੀ ਦੇ ਟੇਨ ਨੇ ਜਾਂ ਸਟਰੀਟ ਲਾਈਟਾਂ ਦੀ ਪ੍ਰੋਬਲਮ ਹੈ ਸੀਵਰੇਜ ਦੀ ਪ੍ਰੋਬਲਮ ਹੈ ਸਰਕਾਰ ਕੋਲੇ ਬਜਟ ਦੀ ਮੈਂ ਪੌਣੇ ਚਾਰ ਸਾਲ ਹੋ ਗਏ ਕੋਈ ਕਦੇ ਮੇਰੇ ਮੂੰਹ ਸੁਣਿਆ ਕਿ ਬਜਟ ਦੀ ਕਮੀ ਹੈ ਠੀਕ ਹੈ ਨਾ ਇਹ ਇਹ ਕਹੀ ਜਾਂਦੇ ਰਹਿੰਦੇ ਆ ਉਹ ਕਰਜ਼ਾ ਜਿਹੜਾ ਤਾਂ ਇਹ ਕੱਲ ਰਾਤ ਕਿਹੜਾ ਬੋਲੀ ਜਾਂਦਾ ਸੀ ਕਾਂਗਰਸ ਵਾਲਾ 4 ਲੱਖ ਦਾ ਕਰਜ਼ਾ ਜਿਹੜਾ ਤਾਂ ਮੈਂ ਜਿਹੜਾ ਤਾਂ ਜੀ ਇਹ ਆਪ ਕਿੰਨਾ ਛੱਡ ਕੇ ਗਏ ਨੇ ਅਸੀਂ ਤਾਂ ਕਰਜ਼ੇ ਲਾ ਰਹੇ ਆ ਅਸੀਂ ਅਸੀਂ ਬਿਜਲੀ ਬੋਰਡ ਨੂੰ ਬੈਲ ਆਊਟ ਕਰ ਰਹੇ ਆ ਬਿਜਲੀ ਬੋਰਡ ਦਾ ਕਰਜ਼ਾ ਜਿਹੜਾ ਦੇਣਾ ਸੀ ਉਹ ਲਾ ਰਹੇ ਆ ਅਸੀਂ ਮਤਲਬ ਸਰਕਾਰ ਦੇ ਮਾਰਕਫੈਟ ਦੇ 슈ਗਰ 슈ਗਰ ਫੈਟ ਦਾ ਕਰਜ਼ਾ ਅਸੀਂ ਲਾ ਰਹੇ ਹਾਂ ਅਸੀਂ ਬਹੁਤ ਸਾਰੇ ਕਰਜ਼ੇ ਲਾ ਵੀ ਰਹੇ ਹਾਂ ਕਿ ਤਾਂ ਕਿ ਜਿਹੜਾ ਇਹ ਪੁਰਾਣੇ ਕਰਜ਼ੇ ਚੜਾ ਕੇ ਗਏ ਨੇ ਉਹ ਉਹਨਾਂ ਦਾ ਜਿਹੜਾ ਕੁਝ ਕੋਈ ਨਾ ਕੋਈ ਹੱਲ ਕੀਤਾ ਜਾ ਸਕੇ ਤੇ ਨਵੀਆਂ ਸਕੀਮਾਂ ਅਸੀਂ ਰੋਕ ਨਹੀਂ ਰਹੇ ਕੋਈ ਵੀ 58000 ਨੌਕਰੀਆਂ ਮਿਲ ਗਈਆਂ ਕਿੱਥੋਂ ਮਿਲ ਗਈਆਂ ਸਕੂਲ ਬਣ ਗਏ ਠੀਕ ਹੈ ਸੜਕਾਂ ਬਣ ਰਹੀਆਂ 43000 ਕਿੱਥੋਂ ਬਣ ਗਈਆਂ ਉਹ ਕੋਈ ਅਸੀਂ ਕੋਈ ਆਪ ਤਾਂ ਨਹੀਂ ਮਸ਼ੀਨ ਲਾਈ ਹੋਈ ਨਾ ਹਗਾ ਤੱਕ ਅਸੀਂ ਫਾਈਨਾਂਸ ਨੂੰ ਮੈਨੇਜ ਕਰ ਰਹੇ ਹਾਂ ਸੋ ਅਸੀਂ ਪੰਜਾਬ ਦੀ ਤਰੱਕੀ ਵਾਸਤੇ ਕਿਤੋਂ ਵੀ ਕਰੀਏ ਅਸੀਂ ਪੰਜਾਬ ਦੇ ਲੋਕਾਂ ਦਾ ਜਿਹੜਾ ਜੀਵਨ ਪੱਧਰ ਹੈ ਉਹ ਵੀ ਉੱਚਾ ਚੱਕ ਰਹੇ ਹਾਂ ਤੇ ਪਹਿਲਾਂ ਕਦੇ ਸੁਣਿਆ ਸੀਗਾ ਕਿ ਪਾਇਲਟ ਜਿਹੜੇ ਬਣ ਰਹੇ ਨੇ ਬੱਚੇ ਉਹਨਾਂ ਵਾਸਤੇ ਸੱਤ ਜਹਾਜ਼ ਵੀ ਲੈਂਦੇ ਨੇ ਟ੍ਰੈਨਿੰਗ ਤੇ ਇੱਥੇ ਸਾਡੇ ਬੱਚੇ ਡਿੜਬੇ ਦੇ ਮੈਨੂੰ ਮਲੇ ਪਵਾਨੀਗੜ੍ਹ ਦੀ ਕੁੜੀ ਮਿਲੀ ਧਰਮਗੜ੍ਹ ਦਾ ਬੱਚਾ ਮਿਲਿਆ ਇੱਕ ਹੈਨਾ ਤਾਲੀਆਂ ਪਿੰਡਾ ਬੁਲਾਡੇ ਕੋਲੇ ਉੱਥੋਂ ਦਾ ਇੱਕ ਬੱਚੀ ਬੱਚੀ ਮਿਲੀ ਠੀਕ ਹੈ ਮਲੋੜ ਦਾ ਮੁੰਡਾ ਮਿਲਿਆ ਸਾਡੇ ਬੱਚੇ ਜਿਹੜੇ ਨੇ ਉਹ ਇਸ ਲੈਵਲ ਦੀਆਂ ਨੌਕਰੀਆਂ ਸੁਪਨੇ ਲੈਣਾ ਕਿਹਦਾ ਹੱਕ ਨਹੀਂ ਹੈਗਾ ਸਿਰਫ ਇਹ ਥੋੜੀ ਆ ਕਿ ਵੱਡੇ ਵੱਡੇ ਬੰਦੇ ਅਮੀਰ ਬੰਦੇਆਂ ਨੂੰ ਹੀ ਸਬਸਿਡੀਆਂ ਦੇਜੋ ਸੋ ਇਸ ਕਰਕੇ ਪੰਜਾਬ ਸਰਕਾਰ ਵੱਲੋਂ ਕੋਈ ਛੋਟਾ ਸ਼ਹਿਰ ਕੋਈ ਕਸਬਾ ਜਿੱਥੇ ਵੀ ਕੋਈ ਕੋਈ ਲੋੜ ਹੈ ਕਿਸੇ ਕਿਸਮ ਦੀ ਇਹ ਨਹੀਂ ਦੇਖਦੇ ਅਸੀਂ ਕਿ ਐਮਸੀ ਕੀਦੇ ਨੇ ਜਾਂ ਸਰਪੰਚ ਕੀਦਾ ਇਹ ਇਹ ਵੋਟਾਂ ਮੇਲੇ 2-4 ਦਿਨ 15 ਦਿਨ ਹੁੰਦੀਆਂ ਨੇ ਉਸ ਤੋਂ ਬਾਅਦ ਜਦੋਂ ਤੁਸੀਂ ਮੈਂ ਅੱਜ ਵੀ ਇਹੀ ਕਹਾਂ ਸਾਡੇ ਜਿਹੜੇ ਜਿੱਤੇ ਹੋਏ ਨੇ ਕਿ ਤੁਸੀਂ ਜਿਨ੍ਹਾਂ ਨੇ ਨਹੀਂ ਵੋਟਾਂ ਪਾਈਆਂ ਉਹਨਾਂ ਦੇ ਵੀ ਤੁਸੀਂ ਹੁਣ ਚੁਣੇ ਹੋਏ ਨੁਮਾਇੰਦੇ ਹੋ ਇਸ ਕਰਕੇ ਕੋਈ ਇਸ ਤਰ੍ਹਾਂ ਦਾ ਭੇਦਭਾਵ ਨਹੀਂ ਰੱਖਣਾ ਕਿ ਇਸ ਗਲੀ 'ਚ ਵੋਟਾਂ ਨਹੀਂ ਪਈਆਂ ਇਹ ਗਲੀ ਪੱਕੀ ਨਹੀਂ ਕਰਨੀ ਸਾਰਿਆਂ ਦੇ ਹੀ ਕੰਮ ਕਰਨਾ ਤਾਂ ਕਿ ਆਪਾਂ ਪੰਜਾਬ ਨੂੰ ਚੰਗਾ ਬਣਾ ਸਕੀਏ ਅਪ੍ਰੈਲ ਦੇ ਵਿੱਚ ਆ ਜਾਣਗੇ ਪਹਿਲਾ ਬੈਚ ਅਪ੍ਰੈਲ ਮਹੀਚ ਚ ਰਟੈਰੋ ਕਿ ਆ ਰਹੇ ਮਿਲਦੇ ਆਂ ਮਿਲ ਕੇ ਗੱਲ ਕਰਾਂਗੇ ਉਹਨਾਂ ਨੂੰ ਕੀ ਕਹਿਣਾ ਕੀ ਕਰਨਾ ਚਾਹੀਦਾ ਆਹ ਸਾ ਤੁਸੀਂ ਤਾਰ ਕਿਹਾ ਸੀ ਵਿਦਾਉ ਨੂੰ ਅਸੀਂ ਰਿਸ਼ਤਾ ਚਾਰ ਤੋਂ ਮੁਕਤ ਕਰਾਂਗੇ ਲੇਕਿਨ ਉਸੇ باوجود ਵੀ ਰਿਸ਼ਤਾ ਚਾਰ ਤਸੀਰ ਚ ਹੋਰ ਪਸੇ ਚੱਤ ਤੋੜੇ ਦੁਖੀ ਨੇ ਪੈਸੇ ਲਏ ਜੀ ਦੱਸੋ ਤੁਹਾਡੇ ਤੋਂ ਮੰਗੇ ਕਿਸ ਨੇ ਸਭ ਤੋਂ ਮੰਗੇ ਲੋਕਾਂ ਦਾ ਸੀ ਰਿਸ਼ਤਾ ਕਰਨਾ ਸੀ ਦੱਸੋ ਜੀ ਮੈਨੂੰ ਮੇਰੇ ਕੋਲ ਤਾਂ ਸ਼ਿਕਾਇਤ ਆਈ ਨਹੀਂ ਕੋਈ ਮੇਰੇ ਕੋਲ ਤਾਂ ਲੋਕਾਂ ਦੇ ਫੋਨ ਆਉਂਦੇ ਨੇ ਕਿ ਆਹ ਮੰਗਦਾ ਸੀ ਤੇ ਅੰਦਰ ਕਰਤਾ ਜੀ ਠੀਕ ਹੈ ਨਾ ਈ ਰਿਜਿਸਟਰੀਆਂ ਹੋ ਗਈਆਂ ਜੀ ਹੁਣ ਤੁਸੀਂ ਰਿਜਿਸਟਰੀਆਂ ਜਿਹੜੀਆਂ ਨੇ ਉਹ ਉਹਦੇ ਵਾਸਤੇ ਇੱਥੇ ਅਸੀ ਕਨਵੀਸ ਜਿਹੜੇ ਪੈਸੇ ਮੰਗਦੇ ਹੁੰਦੇ ਸੀ ਮੈਨੂੰ ਵੀ ਪਤਾ ਮੈਂ ਰਿਸਟਰੀਆਂ ਕਰਾਉਣ ਆਉਂਦਾ ਰਿਹਾ ਜੀ ਠੀਕ ਹੈ ਨਾ ਤੇ ਉਹ ਹੁਣ ਤੁਸੀਂ ਘਰੋਂ ਹੀ ਰਿਸਟਰੀ ਆਪ ਲਿਖ ਕੇ ਲੈ ਕੇ ਆ ਸਕਦੇ ਹੋ ਜਾਂ ਉੱਥੇ ਜਿਹੜਾ ਕਚੈਰੀ ਚ ਫੋਟੋ ਖਿਚਾਉਣ ਆਉਨੇ ਹੋ ਤਾਂ ਤੁਹਾਨੂੰ ਪ੍ਰੋਪਰ ਟਾਈਮ ਮਿਲਦਾ ਹੈ ਕਿ ਸਵਾ 2 ਤੋਂ 2:30 ਵਜੇ ਤੱਕ ਤੁਸੀਂ ਆ ਜਾਓ 15 ਮਿੰਟੇ ਤੁਹਾਡੀ ਰਿਸਟਰੀ ਹੋ ਕੇ ਬਾਹਰ ਹੋ ਜੂਗੀ 20 ਤੋਂ 22 ਮਿੰਟ ਲੱਗਦੇ ਆ ਜੀ ਗੱਡੀ ਖੜਾਉਣ ਤੋਂ ਲੈ ਕੇ ਦੁਬਾਰਾ ਗੱਡੀ 'ਚ ਬੈਠਣ ਤੱਕ ਰਿਸਟਰੀ ਹੋਣ ਤੇ ਠੀਕ ਹੈ ਨਾ ਈ ਰਿਸਟਰੀਆਂ ਹੋ ਗਈਆਂ ਬਹੁਤ ਸਾਰੇ ਕੰਮ ਜਿਹੜੇ ਨੇ ਉਹ ਪੋਰਟਲ ਚ ਖੁੱਲ ਗਏ ਕਿਉਂਕਿ ਜ਼ਮਾਨੇ ਦੇ ਮੁਤਾਬਕ ਚੱਲਣਾ ਪਊਗਾ ਆਨਲਾਈਨ ਹੋਣ ਲੱਗੇ ਅਸੀਂ ਤਾਂ ਦਫ਼ਤਰ ਬੰਦ ਕਰ ਰਹੇ ਹਾਂ ਆਰਟੀ ਲੁਧਿਆਣੇ ਦੀਆਂ 90% ਸੇਵਾਵਾਂ ਬੰਦ ਕਰਤੀਆਂ ਕਿਉਂਕਿ ਲੋੜ ਹੀ ਨਹੀਂ ਲੋਕ ਆਪਣਾ ਲਾਇਸੈਂਸ ਅਪਗ੍ਰੇਡ ਕਰਾਉਣਾ ਤੁਸੀਂ ਪੋਰਟਲ ਤੇ ਜਾ ਕੇ ਅਪਗ੍ਰੇਡ ਕਰ ਲਓ ਪਰ ਦੂਸਾਰੀ ਇਨਫੋਰਮੇਸ਼ਨ ਸੋ ਪ੍ਰਸ਼ਟਾਚਾਰ ਜਿਹੜਾ ਉਹ ਝੜਾਂ 'ਚ ਬੈਠਿਆ ਹੋਇਆ ਉਹਨੂੰ ਖਤਮ ਕਰਨ ਲੱਗੇ ਹੋયા ਬੀਨਾਸ ਕਿਸੇ ਵੀ ਚੀਜ਼ ਦਾ ਨਹੀਂ ਹੁੰਦਾ ਪਰ ਹਾਂ ਕੋਸ਼ਿਸ਼ਾਂ ਸਾਡੇ ਵੱਲੋਂ ਜਾਰੀ ਨੇ ਹਾਂਜੀ ਅਸੀਂ ਤਾਂ ਇਹ ਕਹਿੰਦੇ ਨਾਮ ਮੈਨੂੰ ਨਾਮ ਨਾ ਕੋਈ ਤੁਸੀਂ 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 ਇਲਾਹਾਬਾਦ ਦਾ ਨਾਮ ਪ੍ਰਾਗ ਰਾਜ ਰਾ ਕਰਤਾ ਲੋਕਾਂ ਦੀ ਜ਼ਿੰਦਗੀ ਸੁਧਰ ਗਈ ਤੁਸੀਂ ਸਰਾਏ ਕਾਲੇ ਖਾਂ ਇੱਕ ਸਟੇਸ਼ਨ ਸੀਗਾ ਉਹਦਾ ਨਾਮ ਦੀਨदयाल ਪਾਧੇ ਕਰਤਾ ਉੱਥੇ ਸਫਾਈ ਹੋ ਗਈ ਫਿਰ ਇਹ ਤਾਂ ਸ਼ੁਕਰ ਕਰੋ ਅਜੇ ਮੁਲਕ ਦਾ ਨਾਮ ਨਹੀਂ ਬਦਲਿਆ ਹੈਨਾ ਨਾਮ ਬਦਲਣਾ ਕਿ ਹੋ ਜਾਗਾ ਨਾ ਜਿਹੜੇ ਜਿਹੜੇ ਦਿਹਾੜੀਦਾਰ ਨੇ ਉਹਨਾਂ ਨਾਲ ਗੱਲ ਕਰਿਓ ਲਾਲੀ ਤੁਸੀਂ ਜਾ ਕੇ ਦੇਹਾੜੀਦਾਰਾਂ ਨੂੰ ਨਾਂ ਤੋਂ ਕੀ ਲੈਣਾ ਜੀ ਉਹ ਕਹਿੰਦੇ ਸਾਨੂੰ ਕੰਮ ਮਿਲ ਜੂਗਾ ਸਾਡੇ ਚੁੱਲੇ 'ਚ ਰੋਟੀ ਪੱਕ ਜੂਗੀ ਸਾਡੀ ਦਿਹਾੜੀ ਵੱਜ ਜੂਗੀ ਆ ਇਹ ਉਹ ਕਾਂਗਰਸ ਵਾਲਿਆਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਉਹ ਨਾਂ 'ਚ ਹੀ ਉਲਝੇ ਪਏ ਨੇ ਜਿਹੜਾ ਅੰਦਰ ਕਰਕੇ ਕੰਮ ਇਹ ਉਹਦਾ ਬੋਧ ਕਰੋ ਜਿਹੜੀ ਸਕੀਮ ਜਿਹੜੀ ਹੈ ਉਹਦੇ 'ਚੋਂ ਸਾਰੇ ਕੰਮ ਬੰਦ ਕਰਤੇ ਤੇ ਸੈਂਟਰal ਸਰਕਾਰ ਨੇ ਆਪਦੇ ਤੋਂ ਹੱਥ ਖਿੱਚ ਕੇ ਸਟੇਟਾਂ ਤੇ ਭਾਰ ਪਾਤਾ ਤੇ ਚੇਟਾਂ ਦਾ ਪੈਸਾ ਰੋਕ ਲਿਆ ਸਰ ਸਰ ਜੀ ਅਸੀਂ ਤਾਂ ਜੀ ਜੋ ਪੰਜਾਬ ਦੇ ਹੱਕ ਚ ਨਹੀਂ ਹੋਊਗਾ ਕੇਂਦਰ ਦਾ ਕੋਈ ਵੀ ਫੈਸਲਾ ਸੀ ਹਰ ਇੱਕ ਫੈਸਲਾ ਵਿਰੋਧ ਕਰਾਂਗੇ ਹਾਂਜੀ ਉਹ ਜਿਹੜਾ ਮੈਂ ਹਰ ਘਰ ਦਾ 10 ਲੱਖ ਰੁਪਏ ਦਾ ਜਿਹੜਾ ਯੋਜਨਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸ਼ੁਰੂ ਹੋ ਜੂਗੀ ਤੇ ਉਹ ਉਹ ਜਿਹੜਾ 10 ਲੱਖ ਰੁਪਏ ਦਾ ਇਲਾਜ ਜਿਹੜਾ ਉਹ ਫ੍ਰੀ ਹੋਣ ਲੱਗ ਜੂਗਾ ਤੇ ਆਉਣ ਵਾਲੇ ਦਿਨਾਂ ਚ ਹੋਰ ਬਹੁਤ ਸਾਰੀਆਂ ਸਕੀਮਾਂ ਲੋਕਪੱਖੀ ਜਿਹੜੀਆਂ ਨੇ ਆਉਣਗੀਆਂ ਤੇ ਬਜਟ ਸੈਸ਼ਨ ਦੇ ਵਿੱਚ ਵੀ ਬਹੁਤ ਸਾਰੀਆਂ ਲੋਕਾਂ ਲਈ ਸਹੂਲਤਾਂ ਵਾਲਾ ਬਜਟ ਜਿਹੜਾ ਉਹ ਇਹ ਆਜ ਦੇ ਰਾਹੀਂ ਲਗਾਤਾਰ ਵੀਡੀਓ ਦੇ ਰਾਹੀਂ ਆਮ ਆਦਮੀ ਪਾਰਟੀ ਤੇ ਤਾਂ ਹਮਲਾ ਕੀਤਾ ਜਾ ਰਿਹਾ ਅਕਾਲੀ ਦਲ ਵੱਲੋਂ ਹੋਰ ਵੀਡੀਓ ਜਾਰੀ ਕੀਤੀ ਗਈ ਜਿੱਚ ਟਰਾਲੀ ਤੇ ਵੋਟ ਚੋਰੀ ਕੀਤੀ ਦਿਖਾਈ ਜਾ ਰਹੀ ਤੇ ਸਿੱਧੇ ਸੀਐਮ ਹਾਊਸ ਦੇ ਵਿੱਚ ਦਿਖਾਈ ਜਾ ਰਿਹਾ ਕੈਦ ਹੋ ਤੇ ਲਿਖਿਆ ਵੀ ਗਿਆ ਅਕਾਲੀ ਦਲ ਨੂੰ ਲਗਾਤਾਰ ਇਹ ਵੀਡੀਓ ਬਣਾਈਆਂ ਜਾ ਰਹੀਆਂ ਕਦੇ ਡਾਇਨਾਸੌਰ ਦੀ ਵੀਡੀਓ ਆ ਰਹੀ ਹੈ ਅਕਾਲੀ ਦਲ ਇੱਕ ਵੀਡੀਓ ਕੰਪਨੀ ਬਣ ਕੇ ਰਹਿ ਗਈ ਹੁਣ ਉਹ ਤੁਸੀਂ ਵੀ ਬਣਵਾਉਣੀ ਜਾਂਦੇ ਕੋਈ ਵੀਡੀਓ ਗੂੜੀ ਤੁਸੀਂ ਬਣਵਾ ਲਿਆ ਕਰੋ ਬੜਾ ਵਧੀਆ ਉਹਨਾਂ ਦਾ ਐਡੀਟਿੰਗ ਦੇ ਟੇਬਲ ਟੂ ਬੱਲਾ ਲਏ ਉਹਨਾਂ ਨੇ ਤੇ ਉਹਨਾਂ ਕੋਲੇ ਸਿਸਟਮ ਵਧੀਆ ਹੈ ਗਾਲਾਂ ਗੋਲਾਂ ਕਢਾਉਣ ਵਾਲੇ ਵੀ ਉਹਨਾਂ ਕੋਲ ਚੰਗੇ ਨੇ ਠੀਕ ਹੈ ਨਾ ਸੋ ਅਕਾਲੀ ਦਲ ਜਿਹੜੀ ਹੈ ਉਹ ਏਆਈ ਬਣ ਗਈ ਠੀਕ ਹੈ ਅਕਾਲੀ ਜਿਹੜਾ ਹੈ ਉਹ ਜਿਹੜਾ ਏ ਹੈ ਉਹ ਏਆਈ ਦੇ ਨਾਲ ਸੰਬੰਧਤ ਹੋ ਗਿਆ ਡਾਇਨਾਸੌਰ ਜਿਹਾ ਲਾਈ ਜਾਂਦੇ ਹਨਾ ਜਿਹੜੇ ਮੁੱਦੇ ਸੀ ਜਿੰਨਾ ਕੰਮ ਆ ਵਾਸਤੇ ਅਕਾਲੀ ਦਲ ਬਣਿਆ ਸੀ ਉਹ ਤਾਂ ਭੁੱਲ ਗਏ ਸਾਰੇ ਠੀਕ ਹੈ ਨਾ ਤੇ ਆਮ ਆਦੀ ਪਾਰਟੀ ਹੈ ਜਿਹੜੀ ਨੌਕਰੀਆਂ ਦੇ ਰਹੀ ਹੈ ਜਿਹੜੀ ਐਡਵਾਂਸ ਟੈਕਨੋਲੋਜੀ ਦੀਆਂ ਗੱਲਾਂ ਕਰ ਰਹੀ ਹੈ ਤੇ ਸਾਡੇ ਕੇਰਲਾ ਦੇ ਵਿੱਚ ਵੀ ਹੁਣ ਸਾਡੇ ਤਿੰਨ ਅ ਲੇਡੀ ਸਾਡੀਆਂ ਲੋਕਲ ਇਲੈਕਸ਼ਨਾਂ ਜਿੱਤੀਆਂ ਨੇ ਸਾਡੀ ਪਾਰਟੀ ਤਾਂ ਵੱਧ ਰਹੀ ਹੈ ਇਹ ਕਿਤੋਂ 2 ਜਿੱਤ ਕੇ ਕਿਤੋਂ 5 ਜਿੱਤ ਕੇ ਕਹਿੰਦੇ ਨੇ ਆ ਗਏ ਆ ਗਏ ਆ ਗਏ ਤੇ ਸੁਖਵੀਰ ਬਾਦਲ ਨੂੰ ਹੁਣ ਪਤਾ ਲੱਗ ਗਿਆ ਜੇ ਉਹ ਵੋਟਾਂ ਦੇ ਪਹਿਲੇ ਤਾਂ ਕੋਈ ਇਲਾਕਾ ਜਿੱਤੇ ਨਹੀਂ ਹੈਗੇ ਖਾਸ ਵੀ ਮਤਲਬ ਇੱਕ ਪੂਰਾ ਇਲਾਕਾ ਜਿੱਤ ਗਿਆ ਹੁਣ ਵਿਧਾਨ ਸਭਾ ਦਾ ਫਿਰ ਵੀ ਆਪਾਂ ਇਕੱਠੇ ਕਰ ਲੈਣੇ ਚਲੋ ਇਦੋਂ ਇਦੋਂ ਐ ਕਰਕੇ ਇਹਨਾਂ ਦੀਆਂ 4.5 ਸੀਟਾਂ ਬਣਦੀਆਂ ਨੇ ਇਹ ਉਹੀ ਉੱਥੇ ਖੜੇ ਨੇ 2.5 4.5 ਪੌਣੇ 3 ਇਹ ਉੱਥੇ ਹੀ ਖੜੇ ਨੇ ਤੇ ਮੈਂ ਤਾਂ ਕਹਿੰਦਾ ਜੀ ਇਹ ਏਆਈ ਉਈ ਤੇ ਲੱਗੇ ਰਹਿਣ ਵੀਡੀਓ-ਕੁਡੀਓ ਬਣਾਉਂਦੇ ਰਹਿਣ ਆਪ ਦਾ ਕੰਮ ਤੇ ਲੱਗੇ ਰਹਿਣਾ ਜਿਹੜਾ ਕੰਮ ਬਸ ਤੇ ਇਹਨਾਂ ਨੇ ਕੋਈ ਉੱਥੇ ਟਰੋਲ ਆਰਮੀ ਉਰਮੀ ਰੱਖੀ ਹੋਈ ਹੈ ਕਿਤੇ 8-900 ਬੰਦੇ ਨੂੰ ਕੰਮ ਦੇ ਰਿਹਾ ਚਲੋ ਸ਼ੁਕਰ ਹੈ ਸਾਥੋਂ ਡਰਦਿਆਂ ਨੇ ਕੰਮ ਤਾਂ ਦੇ ਰੱਖਿਆ ਉਹ ਕਿਸੇ ਮੈਨੂੰ ਕਿਸੇ ਨੇ ਭੇਜਿਆ ਸੁਖਵੀਰ ਬਾਦਲ ਕਿਸੇ ਬਜ਼ੁਰਗ ਦੇ ਪੈਰੀਆਂ ਥਲਾਉਂਦਾ ਸੀ ਉਹ ਆ ਵੋਟਾਂ ਮਿਲੇ ਉਹ ਬਜ਼ੁਰਗ ਕਹਿੰਦਾ ਜਾਉਂਦਾ ਰਿਹਾ ਭਗਵੰਤ ਮਾਨਾ ਉਹ ਕਹਿੰਦਾ ਵੀ ਮੈਂ ਸੁਖਵੀਰ ਬਾਦਲਾ ਜੀ ਤੁਸੀਂ ਮੈਨੂੰ ਪਛਾਣਿਆ ਨਹੀਂ ਉਹ ਕਹਿੰਦਾ ਤੈਨੂੰ ਤਾਂ ਜਾਣਦਾ ਸੁਖਵੀਰ ਬਾਦਲਾ ਪੈਰੀਆਂ ਤਾਂ ਭ